ਧਨਾਸਰੀ ਮਹੱਲਾ ਚੌਥਾ। ਮੇਰੇ ਸਾਹ ਮੈਂ ਹਰ ਦਰਸ਼ਨ ਸੁਖ ਹੋਏ।
ਗਰੀਬ ਨਵਾਜ ਅੰਤਰਜਾਮੀ ਸੱਚੇ ਪਾਤਸ਼ਾਹ ਵਾਹਿਗੁਰੂ ਦੇ ਸਨਮੁਖ ਸਾਹਾ ਸ਼ਬਦ ਉਚਾਰਨ ਕਰਕੇ, ਹੇ ਪਾਤਸ਼ਾਹ, ਹੇ ਮੇਰੇ ਸ਼ਾਹ ਪਾਤਸ਼ਾਹ ਅਕਾਲ ਪੁਰਖ, ਨਾਮ ਦੀ ਰਾਸ ਦੇਣ ਵਾਲੇ, ਮੈਨੂੰ ਹਰੀ ਆਪ ਦੇ ਦਰਸ਼ਨਾਂ ਕਰਕੇ ਸੁਖ ਦੀ ਪ੍ਰਾਪਤੀ ਹੋਵੇਗੀ।
ਹਮਰੀ ਬੇਦਨ ਤੂੰ ਜਾਣਤਾ ਸਾਹਾ।
ਹੇ ਪਾਤਸ਼ਾਹ ਅਕਾਲ ਪੁਰਖ, ਸਾਡੀ ਜਿਹੜੀ ਬੇਦਨ ਪੀੜਾ ਹੈ, ਸਾਨੂੰ ਵਿਛੋੜੇ ਦੀ ਜਿਹੜੀ ਪੀੜਾ ਹਾਲਤ ਹੈ, ਇਹ ਸਾਡੀ ਬੇਦਨ ਹਾਲਤ ਨੂੰ ਤੁਸੀਂ ਜਾਣਦੇ ਹੋ।
ਅਵਰ ਕਿਆ ਜਾਣੈ ਕੋਇ।
ਹੋਰ ਕੋਈ ਅੰਤਰਜਾਮੀ ਵਾਹਿਗੁਰੂ ਆਪ ਤੋਂ ਬਿਨਾਂ ਕੋਈ ਕੀ ਜਾਣ ਸਕਦਾ ਸਾਡੀ ਵਿਛੋੜੇ ਦੀ ਹਾਲਤ ਨੂੰ?
ਰਹਾਉ। ਸਾਚਾ ਸਾਹਿਬ ਸੱਚ ਤੂੰ ਮੇਰੇ ਸਾਹਾ।
ਹੇ ਮੇਰੇ ਪਾਤਸ਼ਾਹ ਅਕਾਲ ਪੁਰਖ ਵਾਹਿਗੁਰੂ, ਥੋੜੇ ਭਾਈ ਪੱਖੇ ਨਾਲ ਪੱਤਰੇ ਨਾਲ ਹਿਲਾ। ਸਾਹਾ ਪਾਤਸ਼ਾਹ ਅਕਾਲ ਪੁਰਖ ਸਾਚਾ ਸਾਹਿਬ,
ਸਾਚਾ ਸਾਹਿਬ ਸੱਚ ਤੂੰ ਮੇਰੇ ਸਾਹਾ।
ਪਿਛਲੇ ਸਮੇਂ 'ਚ ਵੀ ਸੱਚਾ ਸੀ ਤੂੰ, ਹੁਣ ਵੀ ਸੱਚੇ ਸਾਹਿਬ ਆਪ ਤੂੰ ਸੱਚਾ ਹੈ।
ਤੇਰਾ ਕੀਆ ਸੱਚ ਸਭ ਹੋਏ।
ਆਉਣ ਵਾਲੇ ਸਮੇਂ 'ਚ ਵੀ ਤੇਰਾ ਕੀਤਾ ਸਭ ਕੁਝ ਸੱਚ ਹੀ ਹੋਵੇਗਾ। ਆਪ ਤੋਂ ਵੱਖਰਾ ਕੋਈ ਵੀ ਨਹੀਂ ਸੱਚ ਕਰ ਸਕਦਾ। ਆਪ ਹੀ ਤਿੰਨਾਂ ਕਾਲਾਂ 'ਚ ਅਧਿਸ਼ਠਾਨ, ਭੂਤਕਾਲ ਵਿੱਚ ਮਾਰਿਆ ਅਧਿਸ਼ਠਾਨ ਸਰੂਪ ਆਪ ਹੈ, ਵਰਤਮਾਨ ਸਮੇਂ 'ਚ ਵਿਆਪਕ ਰੂਪ ਹੈ, ਅਤੇ ਸੱਚੇ ਪਾਤਸ਼ਾਹ ਭਵਿੱਖਤ ਕਾਲ 'ਚ ਆਪ ਹੀ ਸੱਚੇ ਪਾਤਸ਼ਾਹ ਸਿਧਾਂਤ ਰੂਪ ਰਹੇਗਾ। ਆਪ ਦਾ ਕੀਤਾ ਵੀ ਸਭ ਕੁਝ ਸੱਚ ਨਿਸ਼ਚੈ ਕਰਕੇ ਹੋਵੇਗਾ।
ਝੂਠਾ ਕਿਸ ਕਉ ਆਖੀਐ ਸਾਹਾ।
ਇਹ ਸਾ ਪਾਤਸ਼ਾਹ ਅਕਾਲ ਪੁਰਖ ਆਪ ਤੋਂ ਭਿੰਨ ਕੋਈ ਹੈ ਨਹੀਂ, ਸਾਰਿਆਂ ਦੇ ਅੰਦਰ ਆਪ ਹੀ ਪ੍ਰਕਾਸ਼ ਦਾ ਰੂਪ ਹੈ। ਝੂਠਾ ਕਿਸ ਨੂੰ ਆਖਣਾ ਕਰੀਏ?
ਦੂਜਾ ਨਾਹੀ ਕੋਇ।
ਆਪ ਤੋਂ ਭਿੰਨ ਦੂਸਰਾ ਕੋਈ ਨਹੀਂ। ਜਿਵੇਂ ਸੀਸ ਮਹਿਲ ਵਿੱਚ ਕੋਈ ਪੁਰਖ ਜਾ ਪ੍ਰਵੇਸ਼ ਹੋਵੇ, ਜਿੰਨੇ ਪਰਛਾਵੇਂ ਪੈਣ ਸ਼ੀਸ਼ਿਆਂ 'ਚ ਸਾਰੇ ਉਸੇ ਪੁਰਖ ਦੇ ਹੁੰਦੇ ਐ। ਇਵੇਂ ਮਹਾਰਾਜ ਸਾਰਿਆਂ ਦੇ ਅੰਤःਕਰਨ ਰੂਪੀ ਸ਼ੀਸ਼ਿਆਂ 'ਚ ਆਪ ਹੀ ਬੈਠਾ ਹੈ। ਜਿਹੀ ਜੀ ਕਿਸੇ ਦੇ ਅੰਦਰ ਵਾਸ਼ਨਾ, ਉਹੀ ਜੀ ਉਹ ਸ਼ੀਸ਼ੇ ਦਾ ਰੰਗ ਹੈ, ਉਹੀ ਜਿਹੀ ਤੇਰੀ ਪ੍ਰਤੀਤੀ ਹੋ ਰਹੀ ਹੈ। ਦੂਸਰਾ ਕੋਈ ਹੈ ਨਹੀਂ, ਕਿਹਨੂੰ ਕਹੀਏ?
ਸਭਨਾ ਵਿੱਚ ਤੂੰ ਵਰਤਦਾ ਸਾਹਾ।
ਹੇ ਪਾਤਸ਼ਾਹ ਅਕਾਲ ਪੁਰਖ, ਸਾਰਿਆਂ ਵਿੱਚ ਤੂੰ ਆਪ ਹੀ ਵਰਤ ਰਿਹਾ ਹੈ।
ਸਭ ਤੁਝੈ ਧਿਆਵਹਿ ਦਿਨ ਰਾਤ।
ਸਾਰੇ ਜਿਨੇ ਜੀ ਜੰਤ ਗਾਵੈ, ਈਸ਼ਰ ਬ੍ਰਹਮਾ ਦੇਵੀ, ਸਾਰੇ ਮਹਾਰਾਜ ਤੈਨੂੰ ਹੀ ਰਾਤ ਨੇ ਧਿਆਉਂਦੇ ਹਨ।
ਸਭ ਤੁਝ ਹੀ ਥਾਵਹੁ ਮੰਗਦੇ ਮੇਰੇ ਸਾਹਾ।
ਹੇ ਮੇਰੇ ਪਾਤਸ਼ਾਹ, ਸਾਰੇ ਤੇਰੇ ਥਾਵੋਂ ਪਾਸੋਂ ਆਪਦੇ ਪਾਸੋਂ ਹੀ ਮਹਾਰਾਜ ਜਾਚਨਾ ਕਰਦੇ ਹਨ।
ਤੂੰ ਸਭਨਾ ਕਰਹਿ ਇਕ ਦਾਤ।
ਸਾਰਿਆਂ ਨੂੰ ਇੱਕ ਮਹਾਰਾਜ ਆਪ ਹੀ ਚੌਰਾਸੀ ਲੱਖ ਜੋਨ ਪਾਈ, ਰਿਜ਼ਕ ਦੀਆ ਸਭ ਹੂੰ ਕੋ ਤਦਕਾ, ਆਪ ਹੀ ਇੱਕ ਦਾਤ ਦੇਣਾ ਕਰਦੇ ਹੋ।
ਸਭ ਕੋ ਤੁਝ ਹੀ ਵਿੱਚ ਹੈ ਮੇਰੇ ਸਾਹ।
ਜਿਵੇਂ ਸਮੁੰਦਰ ਵਿੱਚ ਹੀ ਸਾਰੀਆਂ ਲਹਿਰਾਂ ਹੁੰਦੀਆਂ ਹਨ, ਸਭ ਕੁਝ ਜਿੰਨਾ ਸੰਸਾਰ ਹੈ, ਇਹ ਸੰਸਾਰ ਰੂਪੀ ਲਹਿਰ ਤੇਰੇ ਵਿੱਚ ਸਮੁੰਦਰ ਰੂਪ ਸਰੂਪ ਵਿੱਚ ਹੀ ਹੈ।
ਤੁਝ ਤੇ ਬਾਹਰ ਕੋਈ ਨਾਹੀ।
ਜਿਵੇਂ ਸਮੁੰਦਰ ਤੋਂ ਬਾਹਰ ਲਹਿਰਾਂ ਨਹੀਂ ਕਿਤੇ ਪ੍ਰਤੀਤ ਹੁੰਦੀਆਂ, ਇਉਂ ਆਪ ਤੋਂ ਬਗੈਰ ਹੋਰ ਮਹਾਰਾਜ ਕੋਈ ਸੱਤਾ ਸਫੁਰਤੀ ਦੇਣ ਵਾਲਾ ਨਹੀਂ। ਆਪ ਹੀ ਸਾਰਿਆਂ ਚੇਤਨ ਰੂਪ ਹੋ ਕੇ ਵਰਤ ਰਿਹਾ ਹੈ, ਸਾਰਿਆਂ ਦਾ ਆਧਾਰ ਰੂਪ ਆਪ ਹੀ ਹੈ।
ਸਭ ਜੀ ਤੇਰੇ ਤੂੰ ਸਭ ਸਦਾ ਮੇਰੇ ਸਾਹ।
ਸਾਰੇ ਜੀ ਮਹਾਰਾਜ ਤੇਰੇ ਪੈਦਾ ਕੀਤੇ ਹੈ, ਤੂੰ ਸਾਰਿਆਂ ਦਾ ਮਾਲਕ ਹੈ ਮੇਰੇ ਪਾਤਸ਼ਾਹ।
ਸਭ ਤੁਝ ਹੀ ਮਾਹਿ ਸਮਾਹੇ।
ਤੂੰ ਦਰਿਆ ਸਭ ਤੁਝ ਹੀ ਮਾਹਿ, ਸਾਰੇ ਤੇਰੇ ਵਿੱਚ ਹੀ ਅੰਤ ਨੂੰ ਸਮਾਉਣਗੇ, ਭੇਦ ਹੋਣਗੇ ਮਹਾਰਾਜ। ਜਦੋਂ ਇੱਕ ਤੋਂ ਅਨੇਕਾਂ ਰੂਪ ਧਾਰੇ ਹੈ ਤਾਂ ਅਨੰਤ ਰੂਪ ਬਣ ਗਿਆ ਹੈ। ਇੱਕ ਤੇ ਹੋਇਓ ਅਨੰਤ, ਨਾਨਕ ਏਕ ਸਮਾਏ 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 ਜੀਓ। ਇੱਕ ਤੇਰੇ ਵਿੱਚ ਹੀ ਲੀਨ ਹੋਣੇ ਆ ਸਾਰੇ।
ਸਭਨਾ ਕੀ ਤੂੰ ਆਸ ਹੈ ਮੇਰੇ ਪਿਆਰੇ।
ਇਹ ਮੇਰੇ ਪਿਆਰੇ ਸਾਰਿਆਂ ਦੀ ਆਸ਼ਾ ਪੂਰੀ ਕਰਨ ਵਾਲਾ ਤੂੰ ਆਪ ਹੀ ਹੈ।
ਸਭ ਤੁਝੈ ਧਿਆਵੈ ਮੇਰੇ ਸਾਹ।
ਹੇ ਮੇਰੇ ਸ਼ਾਹ ਪਾਤਸ਼ਾਹ, ਸਾਰੇ ਆਪ ਜੀ ਨੂੰ ਧਿਆਉਂਦੇ ਹਨ।
ਜਿਉ ਭਾਵੈ ਤਿਉ ਰਖ ਤੂੰ ਮੇਰੇ ਪਿਆਰੇ।
ਹੇ ਪਰਮੇਸ਼ਰ, ਜਿਵੇਂ ਆਪ ਨੂੰ ਭਾਉਂਦਾ ਉਵੇਂ ਰੱਖਿਆ ਕਰ ਲੈ ਹੇ ਮੇਰੇ ਪਿਆਰੇ ਅਕਾਲ ਪੁਰਖ।
ਸਚ ਨਾਨਕ ਕੇ ਪਾਤਸ਼ਾਹ।
ਸ੍ਰੀ ਗੁਰੂ ਸਾਹਿਬ ਜੀ ਕਹਿੰਦੇ ਨੇ, ਹੇ ਸੱਚੇ ਪਾਤਸ਼ਾਹ, ਸਾਡੇ ਆਪ ਪਾਰ ਸਰੂਪ ਵੀ ਤਖਤ ਦੇ ਸ਼ਾਹ ਮਾਲਕ।
ਧਨਾਸਰੀ ਮਹੱਲਾ ਪੰਜਵਾ ਘਰ ਪਹਿਲਾ ਚੌਪਦੇ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਭਵ ਖੰਡਨ ਦੁਖ ਭੰਜਨ ਸੁਆਮੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਗੁਰੂ ਚੌਥੇ ਪਾਤਸ਼ਾਹ ਦੇ ਇੱਥੇ ਤੇਰਾਂ ਸ਼ਬਦ ਸੰਪੂਰਨ ਹੋਏ ਹਨ। ਅੱਗੇ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਕਿਰਪਾ ਕਰਦੇ ਹਨ। ਸਿੱਖਾਂ ਨੂੰ ਬੇਨਤੀ ਕੀਤੀ ਕਿ ਮਹਾਰਾਜ, ਦੁੱਖਾਂ ਨੂੰ ਭੰਨਣ ਵਾਲਾ, ਭੈ ਨੂੰ ਖੰਡਨ ਵਾਲਾ ਕੌਣ ਹੈ ਅਤੇ ਅਸੀਂ ਉਸ ਦੇ ਵਿੱਚ ਮਨ ਨੂੰ ਕਿਵੇਂ ਲਾਈਏ? ਤਾਂ ਗੁਰੂ ਮਹਾਰਾਜ ਸਾਹਿਬ ਆਪਣੀ ਅਵਸਥਾ ਦੱਸਦੇ ਹੋਏ ਸਿੱਖਾਂ ਦੇ ਤਾਂ ਉਪਦੇਸ਼ ਦਿੰਦੇ ਹਨ। ਇੱਕ ਅਦਵੈਤ ਰੂਪ ਪਰਮੇਸ਼ਰ ਓੰਕਾਰ ਸਾਰਿਆਂ ਦਾ ਪ੍ਰਕਾਸ਼ਕ ਸਤਿਗੁਰਾਂ ਦੀ ਕਿਰਪਾ ਕਰਕੇ ਪ੍ਰਾਪਤ ਹੁੰਦਾ ਹੈ। ਭਾਈ, ਐਸੇ ਉਸਦੇ ਲੱਛਣ ਹਨ।
ਭਵ ਖੰਡਨ ਦੁਖ ਭੰਜਨ ਸੁਆਮੀ।
ਇਹ ਜੰਮਣ ਮਰਨ ਦਾ ਜਿੰਨਾ ਭੈ ਹੈ, ਉਹ ਸਾਰੇ ਨੂੰ ਖੰਡਨ ਕਰਨ ਵਾਲਾ ਹੈ। ਸੰਸਾਰ ਦੇ, ਅਗਿਆਨ ਦੇ, ਨਰਕ ਦੇ, ਜਨਮ ਗਰਭ ਦੇ ਜਿੰਨੇ ਦੁੱਖ ਹੈ, ਸਾਰੇ ਨੂੰ ਭੰਨਣ ਵਾਲਾ ਸਰਬ ਕਾ ਮਾਲਕ ਹੈ।
ਭਗਤ ਵਛਲ ਨਿਰੰਕਾਰੇ।
ਉਹ ਭਗਤੀ ਕਰਨ ਵਾਲਿਆਂ ਨਾਲ ਵਛਲ ਪਿਆਰ ਕਰਨ ਵਾਲਾ ਹੈ ਅਤੇ ਨਿਰੰਕਾਰੇ ਮੈਕੀ ਆਕਾਰਾਂ ਤੋਂ ਰਹਿਤ ਹੈ।
ਕੋਟ ਪਰਾਧ ਮਿਟੇ ਖਿਨ ਭੀਤਰ,
ਉਹਨਾਂ ਦੇ ਕਰੋੜਾਂ ਜਿਹੜੇ ਭਰਾ ਸ਼ਿਕਾਰੀ ਜਿਵੇਂ ਬਣ ਕੇ ਲੋਕਾਂ ਜਾਨਵਰਾਂ ਨੂੰ ਮਾਰਦੇ ਰਹਿੰਦੇ ਐ, ਲੋਕਾਂ ਨੂੰ ਸ਼ਿਕਾਰ ਬਣਾ ਬਣਾ ਕੇ ਮਾਰਨ ਵਾਲੇ ਜਿਹੜੇ ਗੁਨਾਹਗਾਰ ਸੀ ਲੋਕ, ਉਹਨਾਂ ਦੇ ਇੱਕ ਛਿੰਦੇ 'ਚ ਕਰੋੜਾਂ ਗੁਨਾਹ ਮਿਟ ਗਏ।
ਜਾਂ ਗੁਰਮੁਖ ਨਾਮ ਸਮਾਰੇ।
ਜਦੋਂ ਸਤਿਗੁਰਾਂ ਦੇ ਮੁਖਾਰਬਿੰਦ ਤੋਂ ਸੁਣ ਕਰਕੇ ਗੁਰਮੁਖ ਅਧਿਕਾਰੀ ਬਣ ਕੇ ਪਰਮੇਸ਼ਰ ਦੇ ਨਾਮ ਨੂੰ ਸਮਾਰੇ ਯਾਦ ਕੀਤਾ,
ਮੇਰਾ ਮਨ ਲਾਗਾ ਹੈ RAM ਪਿਆਰੇ।
ਹੇ ਭਾਈ ਸਾਡਾ ਮਨ ਤਾਂ ਪਿਆਰੇ ਰਾਮ ਪਰਮੇਸ਼ਰ 'ਚ ਲੱਗਾ ਹੋਇਆ ਹੈ।
ਦੀਨ ਦਿਆਲ ਕਰੀ ਪ੍ਰਭ ਕਿਰਪਾ,
ਉਹ ਗਰੀਬਾਂ ਤੇ ਦਿਆਲਤਾ ਕਰਨ ਵਾਲਾ ਜੋ ਪਿੱਛੇ ਪਿਛਲਿਆਂ ਯੁੱਗਾਂ 'ਚ ਵੀ ਹੁਣ ਵੀ ਉਸ ਵਾਹਿਗੁਰੂ ਨੇ ਕਿਰਪਾ ਦ੍ਰਿਸ਼ਟੀ ਕੀਤੀ ਹੈ।
ਵਸ ਕੀਨੇ ਪੰਚ ਦੂਤਾਰੇ।
ਪੰਜ ਜਿਹੜੇ ਕਾਮ ਕ੍ਰੋਧ ਲੋਭ ਮੋਹ ਹੰਕਾਰ ਦੂਤ ਹੈ, ਆਰੇ ਦੁਸ਼ਮਣੀ ਕਰਨ ਵਾਲੇ, ਉਹਨਾਂ ਸਾਰਿਆਂ ਦੂਤਾਂ ਨੂੰ ਬਸ ਕਰਤਾ ਹੈ।
ਰਹਾਉ ਤੇਰਾ ਥਾਨ ਸੁਹਾਵਾ ਰੂਪ ਸੁਹਾਵਾ,
ਆਪ ਦਾ ਮਹਾਰਾਜ ਸਾਧ ਸੰਗਤ ਰੂਪੀ ਥਾਂ ਵੀ ਸੋਭਨੀਕ ਹੈ, ਆਪ ਦਾ ਸ੍ਰੀ ਹਰਿਮੰਦਰ ਸਾਹਿਬ ਰੂਪ ਥਾਂ ਵੀ ਸੋਭਨੀਕ ਹੈ। ਤੇਰਾ ਥਾਂ ਸੱਚੇ ਪਾਤਸ਼ਾਹ ਅੰਤःਕਰਨ ਜਿਹੜਾ ਸਤੋਗੁਣ ਪ੍ਰਧਾਨਤਾ ਸਹਿਤ ਹੈ, ਜੋ ਨਿਮਰਤਾ ਵਾਲਾ ਹਿਰਦਾ ਹੈ, ਜੋ ਸਰਧਾ ਵਾਲਾ ਹਿਰਦਾ ਹੈ, ਅਤੇ ਜਿਨ੍ਹਾਂ ਦੇ ਹਿਰਦੇ ਦੇ ਅੰਦਰ ਸੱਚੇ ਪਾਤਸ਼ਾਹ ਆਪਦੇ ਸਰੂਪ ਦੀ ਸਖਿਆਤਤਾ ਹੈ, ਤੁਰੀਆ ਪਦ ਰੂਪ ਤੇਰਾ ਥਾਂ ਵੀ ਸੋਭਨੀਕ ਹੈ।
ਰੂਪ ਸੁਹਾਵਾ।
ਆਪ ਦਾ ਸਤਿ ਆਨੰਦ ਸਰੂਪ ਵੀ ਮਹਾਰਾਜ ਬੜਾ ਸੋਭਨੀਕ ਹੈ।
ਤੇਰੇ ਭਗਤ ਸੁਹੈ ਦਰਬਾਰੇ,
ਤੇਰੇ ਭਗਤ ਦਰਬਾਰ ਸਾਹਿਬ ਹਰਿਮੰਦਰ ਸਾਹਿਬ ਜੀ Kirtan ਕਰਦੇ ਸੋਹੰਦੇ ਹਨ, ਤੇਰੇ ਦਰਬਾਰ ਸਰੂਪ ਵਿੱਚ ਤੇਰੇ ਭਗਤ ਸੋਹੰਦੇ ਹਨ।
ਸਰਬ ਜੀਆਂ ਕੇ ਦਾਤੇ ਸੁਆਮੀ,
ਹੇ ਸਾਰਿਆਂ ਜੀਆਂ ਨੂੰ ਦਾਤਾਂ ਦੇਣ ਵਾਲੇ ਸਰਬ ਕੇ ਮਾਲਕ ਜੀ,
ਕਰ ਕਿਰਪਾ ਲੇਹੁ ਉਬਾਰੇ।
ਇਉਂ ਭਾਈ ਬੇਨਤੀ ਕਰੀਏ ਮਹਾਰਾਜ ਕਿਰਪਾ ਕਰਕੇ ਸਾਨੂੰ ਬਚਾ ਲਓ ਸੰਸਾਰ ਸਮੁੰਦਰ ਚੋਂ।
ਤੇਰਾ ਵਰਨ ਨਾ ਜਾਪੈ ਰੂਪ ਨਾ ਲਖੀਐ,
ਤੇਰਾ ਮਹਾਰਾਜ ਵਰਨ ਖੱਤਰੀ ਬ੍ਰਾਹਮਣ ਸੂਰ ਵੈਸ ਨਹੀਂ ਕੋਈ ਜਾਣਿਆ ਜਾਂਦਾ। ਤੇਰਾ ਰੂਪ ਆਕਾਰ ਨਾ ਇਸਤਰੀ ਹੈ ਨਾ ਨਰ ਹੈ, ਇਸ ਨਾਰ ਨਾ ਪੁਰਖ ਨਾ ਪੰਖ ਨੂੰ ਨਾ ਪੰਛੀ ਦਾ ਰੂਪ ਹੈ, ਨਾ ਇਸਤਰੀ ਦਾ ਰੂਪ ਹੈ, ਨਾ ਪੁਰਖ ਦਾ ਰੂਪ ਹੈ, ਨਾ ਪੰਖ ਨੂੰ ਹੀਜੜੇ ਦਾ ਰੂਪ ਹੈ। ਇਹ ਸਾਰਿਆਂ ਆਕਾਰਾਂ ਸਾਚੋ ਚਤੁਰ ਸਰੂਪ ਹੈ ਤੂੰ। ਤੇਰਾ ਰੂਪ ਨਾ ਲਖੀਐ,
ਤੇਰਾ ਵਰਨ ਨਾ ਜਾਪੈ ਰੂਪ ਨਾ ਲਖੀਐ।
ਰੂਪ ਆਕਾਰ ਨਹੀਂ ਤੇਰਾ ਜਾਣਿਆ ਜਾ ਸਕਦਾ, ਤੇ ਵਰਨ ਚਿਹਨ ਨਹੀਂ ਆਪਦਾ ਜਾਣਿਆ ਜਾ ਸਕਦਾ, ਵਰਨ ਰੰਗ ਨਹੀਂ ਆਪਦਾ ਕਥਨ ਕੀਤਾ ਜਾਂਦਾ, ਰੂਪ ਆਕਾਰ ਨਹੀਂ ਕਥਨ ਕੀਤਾ ਜਾਂਦਾ, ਲਿਖਿਆ ਨਹੀਂ ਜਾਂਦਾ ਕਿਸੇ ਪਾਸੋਂ।
ਤੇਰੀ ਕੁਦਰਤ ਕੌਣ ਵਿਚਾਰੇ।
ਇਹ ਸਾਰੇ ਰੂਪ ਕੁਦਰਤ ਨਾਲ ਧਾਰੇ ਹੈ ਤੈਂ। ਤੇਰੀ ਕੁਦਰਤ ਸ਼ਕਤੀ ਦਾ ਕਿਹੜਾ ਪੁਰਖ ਹੈ ਜਿਹੜਾ ਵਿਚਾਰ ਕਰ ਸਕੇ?
ਜਲ ਥਲ ਮਹੀਅਲ ਰਵਿਆ ਸਰਬ ਠਾਈ।
ਉਂਝ ਮਹਾਰਾਜ ਜਲਾਂ ਵਿੱਚ ਵੀ, ਥਲਾਂ 'ਚ ਵੀ, ਪ੍ਰਿਥਵੀ 'ਚ ਵੀ, ਆਕਾਸ਼ ਵਿੱਚ ਵੀ, ਸਾਰਿਆਂ ਥਾਵਾਂ 'ਚ ਰਮਿਆ ਹੋਇਆ, ਵਿਆਪਕ ਹੈ ਤੂੰ ਸੱਚੇ ਪਾਤਸ਼ਾਹ ਮਿਲਿਆ ਹੋਇਆ। ਜਲ ਉੱਤਮ ਅਧਿਕਾਰੀ ਪ੍ਰੇਮੀਆਂ 'ਚ, ਥਲ ਕਨਿਸ਼ਟ ਪਦਾਰਥਾਂ ਦੀ ਇੱਛਾ ਵਾਲਿਆਂ 'ਚ, ਪ੍ਰਿਥਵੀ ਬੁੱਧੀ ਦਾ ਵਿਸਾਖੀ ਰੂਪ ਹੈ, ਅਲ ਹਿਰਦੇ ਰੂਪੀ ਆਕਾਸ਼ 'ਚ ਵੀ ਸਾਰਿਆਂ ਥਾਵਾਂ 'ਚ ਰਮਿਆ ਹੋਇਆ ਵਿਆਪਕ ਹੈ।
ਅਗਮ ਰੂਪ ਗਿਰ ਧਾਰੇ।
ਹੇ ਮਹਾਰਾਜ, ਗਮਤਾ ਤੋਂ ਰਹਿਤ ਆਪ ਦਾ ਸਰੂਪ ਹੈ। ਵੇਦ ਸ਼ਾਸਤਰਾਂ ਕਰਕੇ ਗਮਤਾ ਨਹੀਂ ਆਪਦੇ ਸਰੂਪ ਦੀ ਪਾਈ ਜਾਂਦੀ। ਫਿਰ ਗਿਰਧਾਰੇ ਗੋਵਰਧਨ ਪਰਬਤ ਨੂੰ ਛੋਟੀ ਚੀਚੀ ਦੇ ਉੱਤੇ ਚੱਕ ਕਰਕੇ ਅਠਾਈ ਦਿਨ ਇੰਦਰ ਦੇ ਭੇਜੇ ਹੋਏ ਬੱਦਲਾਂ ਦਾ ਮੁਕਾਬਲਾ ਕੀਤਾ। ਬੱਦਲ ਹਾਰ ਕੇ ਚਲੇ ਗਏ, ਜਮਨਾ 'ਚ ਹੀ ਸਾਰਾ ਪਾਣੀ ਗਿਰੀ ਗਿਆ, ਗੋਕੁਲ ਨੂੰ ਰੁੜਨ ਨਹੀਂ ਦਿੱਤਾ। ਉਸ ਵੇਲੇ ਰੱਖਿਆ ਕੀਤੀ ਸੀ, ਉਸ ਵੇਲੇ ਕ੍ਰਿਸ਼ਨ ਜੀ ਨੂੰ ਗੋਵਰਧਨ ਪਰਬਤ ਨੂੰ ਚੱਕਿਆ ਸੀ, ਇਸ ਕਰਕੇ ਗਿਰਧਾਰੇ ਨਾਮ ਪਿਆ ਸੀ। ਇਉਂ ਪਰਮੇਸ਼ਰ ਦਾ ਨਾਮ ਹੈ। ਇਹ ਪਹਾੜ ਉੱਥੇ ਮਥੁਰਾ ਦੇ ਵਿੱਚ ਜਦੋਂ ਰਾਮਚੰਦਰ ਜੀ ਪੁਲ ਬੰਨ੍ਹਦੇ ਸਨ, ਉਸ ਵਕਤ ਹਨੂਮਾਨ ਚੱਕੀ ਆਉਂਦਾ ਸੀ। ਹਨੂਮਾਨ ਨੂੰ ਆਵਾਜ਼ ਆਈ ਕਿ ਹਨੂਮਾਨ, ਇਹ ਪਹਾੜ ਨੂੰ ਚੱਕਣਾ ਬਈ, ਜੇ ਚੱਕਣਾ ਤਾਂ ਰਾਮਚੰਦਰ ਜੀ ਦੇ ਚਰਨਾਂ ਦੇ ਹੇਠਾਂ ਚੱਲ ਕੇ ਮੈਨੂੰ ਰੱਖੀ। ਹਨੂਮਾਨ ਨੇ ਪ੍ਰਤੱਗਿਆ ਕੀਤੀ ਸੀ ਕਿ ਚੰਗਾ, ਮੈਂ ਰਾਮਚੰਦਰ ਜੀ ਦੇ ਚਰਨਾਂ ਦੇ ਥੱਲੇ ਤੈਨੂੰ ਚੱਲ ਕੇ ਰੱਖਾਂਗਾ, ਮੈਂ ਇੱਥੋਂ ਲੈ ਚੱਲਦਾ। ਜਦੋਂ ਚੱਕ ਕੇ ਆਇਆ, ਮਥੁਰਾ ਦੇ ਕੋਲੇ ਹਨੂਮਾਨ ਆ ਰਿਹਾ ਸੀ ਪਰਬਤ ਲਈ। ਉਸ ਵਕਤ ਰਾਮਚੰਦਰ ਜੀ ਵੱਲੋਂ ਪੁਲ ਪੂਰਾ ਹੋਣ ਦੀ ਆਗਿਆ ਆਈ ਕਿ ਜਿੱਥੇ ਜਿੱਥੇ ਕੋਈ ਪੱਥਰ ਚੱਕੀ ਆਉਂਦੇ ਆ ਉੱਥੇ ਹੀ ਸਿੱਟ ਆਓ। ਇਹ ਉਸ ਵੇਲੇ ਸਾਰੀ ਫੌਜ ਦੇ ਪੱਥਰ ਉੱਥੇ ਹੀ ਸਿੱਟ ਆਏ ਜਿੱਥੇ ਜਿੱਥੇ ਕੋਈ ਲਈ ਆਉਂਦਾ ਸੀ। ਹਨੂਮਾਨ ਇੱਥੇ ਗੋਵਰਧਨ ਪਰਬਤ ਦੇ ਪਾਸ ਬੈਠ ਗਿਆ ਮਥੁਰਾ ਵਿੱਚ। ਜਦੋਂ ਬੈਠ ਗਿਆ ਤੇ ਰਾਮਚੰਦਰ ਜੀ ਨੇ ਪੁੱਛਿਆ, ਭਈ ਹਨੂਮਾਨ ਨਹੀਂ ਆਇਆ? ਉਹ ਨਾਲ ਦੇ ਦੱਸਿਆ ਕਪਾਂ ਤੇ ਮਹਾਰਾਜ ਉਹ ਤਾਂ ਪ੍ਰਤਿੱਗਿਆ ਕੀਤੀ ਸੀ। ਉਸ ਵਕਤ ਦੁਆਪਰ ਦੇ ਵਿੱਚ ਇਹ ਗਵਾਲਿਆਂ ਦੀ ਰੱਖਿਆ ਕਰਨ ਵਾਸਤੇ ਗਿਰ ਪਹਾੜ ਨੂੰ ਆਪਣੀ ਉਂਗਲ ਤੇ ਧਾਰਨ ਕੀਤਾ ਸੀ। ਇਉਂ ਗਿਰਧਾਰ ਪਰਬਤ ਦੇ ਧਾਰਨੇ ਕਰਕੇ ਕ੍ਰਿਸ਼ਨ ਭਗਵਾਨ ਦਾ ਨਾਮ ਗਿਰਧਾਰੇ ਪਿਆ ਹੋਇਆ ਹੈ। ਇਉਂ ਇਹ ਪਰਮੇਸ਼ਰ ਦਾ ਕਿਰਤਮ ਨਾਮ ਹੈ ਕਿਰਿਆ ਕਰਨੇ ਕਰਕੇ। ਇਸੇ ਪ੍ਰਕਾਰ ਗਿਰ ਨਾਮ ਪਹਾੜ ਦਾ ਸੰਸਾਰ ਰੂਪੀ ਪਹਾੜ ਨੂੰ ਧਾਰਨ ਵਾਲਾ ਹੈ ਅਤੇ ਗਿਰਧਾਰੇ ਗਿਰ ਨਾਮ ਬਾਣੀ ਨੂੰ ਧਾਰਨ ਵਾਲਾ ਹੈ ਤੂੰ। ਸੱਚੇ ਪਾਤਸ਼ਾਹ ਅੰਮ੍ਰਿਤ ਰੂਪ ਬਾਣੀ ਨੂੰ ਆਪਦੇ ਆਸਰੇ ਧਾਰਨ ਕੀਤਾ ਹੈ। ਇਸੇ ਪ੍ਰਕਾਰ ਹੇ ਅੰਤਰਜਾਮੀ ਗਿਰਧਾਰੇ, ਆਪ ਸਾਰਿਆਂ ਦੇ ਗਿਰ ਪਹਾੜ ਦੀ ਨਿਆਈਂ ਆਧਾਰ ਰੂਪ ਹੋ, ਸਾਰਿਆਂ ਨੂੰ ਆਪਦੇ ਆਸਰੇ ਧਾਰਨ ਵਾਲੇ ਤੂੰ ਮੇਰੋ ਮੇਰ ਪਰਬਤ ਸਾਮੀ, ਓਟ ਕਹੀ ਮੈਂ ਤੇਰੀ।
ਕੀਰਤ ਕਰਹਿ ਸਗਲ ਜਨ ਤੇਰੀ।
ਇਹ ਮਹਾਰਾਜ ਸਾਰੇ ਭਗਤ ਜਨ ਤੇਰੀ ਕੀਰਤ ਮਹਿਮਾ ਕਰਦੇ ਹਨ।
ਤੂੰ ਅਵਿਨਾਸੀ ਪੁਰਖ ਮੁਰਾਰੇ।
ਤੁਸੀਂ ਮਹਾਰਾਜ ਨਾਸ ਤੋਂ ਰਹਿਤ ਹੋ ਤੇ ਪੂਰਨ ਹੋ, ਮੁਰਦੇ ਆਦਿਕਾਂ ਨੂੰ ਨਾਸ ਕਰਨ ਵਾਲੇ ਹੋ, ਮੋਹ ਆਦਿਕਾਂ ਜੋ ਹਨ ਬਿਰਤੀ ਰੂੜ ਹੋ ਕੇ ਇਹ ਚੇਤਨਾ ਦਾ ਨਾਸ ਕਰਨ ਵਾਲਾ ਹੈ।
ਜਿਉ ਭਾਵੈ ਤਿਉ ਰਾਖੋ ਸੁਆਮੀ,
ਹੇ ਸਰਬ ਕੇ ਮਾਲਕ, ਜਿਵੇਂ ਆਪ ਨੂੰ ਭਾਉਂਦਾ ਸਾਡੀ ਰੱਖਿਆ ਕਰੋ ਆਪ।
ਜਨ ਨਾਨਕ ਸਰਨ ਦੁਆਰੇ।
ਸਤਿਗੁਰੂ ਜੀ ਕਹਿੰਦੇ ਨੇ ਆਪ ਦੇ ਦੁਆਰੇ ਸਾਧ ਸੰਗਤ ਦੀ ਸ਼ਰਨ ਪਈਏ ਲਏ ਹੈ, ਆਪਦੇ ਸੱਚਖੰਡ ਰੂਪੀ ਬੂਹੇ ਦੀ, ਆਪਦੇ ਗਿਆਨ ਰੂਪੀ ਦਰਵਾਜ਼ੇ 'ਚ ਸ਼ਰਨ ਆਪਦੀ ਲਈ ਹੈ।
ਧਨਾਸਰੀ ਮਹੱਲਾ ਪੰਜਵਾ। ਬਿਨ ਜਲ ਪ੍ਰਾਨ ਤਜੇ ਹੈ ਮੀਨਾ,
ਮਹਾਰਾਜ ਸਾਹਿਬ ਕਹਿੰਦੇ ਮੋਹ ਨਹੀਂ ਕਿਸੇ ਚੀਜ਼ ਨਾਲ ਕਰਨਾ ਚਾਹੀਦਾ, ਜੇ ਕਰਨਾ ਤਾਂ ਇੱਕ ਪਰਮੇਸ਼ਰ ਨਾਲ ਕਰਨਾ ਚਾਹੀਦਾ ਹੈ। ਅਬ ਅਬ ਮਨ ਏਕ ਸਿਉ ਮੋਹ ਕੀਨਾ ਵਾਕ ਕਹਿੰਦੇ ਹਨ। ਜਿਹੜੇ ਜਿਹੜੇ ਮੋਹ ਜਿੱਥੇ ਕਰਦੇ ਹੈ ਉਹਨੂੰ ਦੁੱਖ ਹੀ ਪਹੁੰਚਦਾ ਹੈ। ਇਹ ਪ੍ਰਕਰਨ ਮਹਾਰਾਜ ਉਚਾਰਨ ਕਰਦੇ ਹਨ।
ਬਿਨ ਜਲ ਪ੍ਰਾਨ ਤਜੇ ਹੈ ਮੀਨਾ।
ਵੇਖੋ, ਜਲ ਦੇ ਨਾਲ ਮੱਛੀ ਨੂੰ ਪ੍ਰੇਮ ਪਾਇਆ ਤੇ ਪਾਣੀ ਨਾਲ ਇੰਨਾ ਪਿਆਰ ਮੱਛੀ ਨੂੰ ਕੀਤਾ, ਪਾਣੀ ਤੋਂ ਵਿਛੜ ਕੇ ਮੱਛੀ ਨੂੰ ਪ੍ਰਾਣ ਛੱਡ ਦਿੱਤੇ, ਉਸੇ ਵੇਲੇ ਮਰ ਗਈ।
ਜਿਨ ਜਲ ਸਿਉ ਹੇਤ ਵਢਾਇਓ,
ਜਿਸ ਨੂੰ ਜਲ ਪਾਣੀ ਨਾਲ ਹੇਤ ਵਧਾਇਆ ਸੀ, ਪ੍ਰੇਮ ਵਧਾਇਆ ਸੀ, ਪਰ ਪਾਣੀ ਨੇ ਉਹਦੀ ਰੱਖਿਆ ਨਾ ਕੀਤੀ। ਇਹ ਉਹਨਾਂ ਸਮਝਿਆ ਵੀ ਮੱਛੀਆਂ ਦੀ ਕੋਲ ਹੈ ਜਿਹੜੀ, ਇਹ ਮੇਰੇ ਨਾਲ ਪ੍ਰੇਮ ਕਰਦੀ ਹੈ, ਮੈਂ ਇਹਨਾਂ ਦੀ ਰੱਖਿਆ ਕਰਾਂ। ਪਾਣੀ ਰੱਖਿਆ ਨਹੀਂ ਭਾਵੇਂ ਕਰਦਾ, ਮੱਛੀਆਂ ਨੂੰ ਆਪਦਾ ਪ੍ਰਾਣ ਦੇਣ ਦਾ ਪ੍ਰਣ ਪੂਰਾ ਰੱਖਿਆ ਹੈ।
ਕਮਲ ਹੇਤ ਬਿਨ ਸਿਉ ਹੈ ਭਵਰਾ।
ਇਸੇ ਪ੍ਰਕਾਰ ਇੱਕ ਜ਼ਬਾਨ ਦੇ ਸਵਾਦ ਵਿੱਚ ਲਾ ਕੇ ਮੱਛੀ ਨੇ ਪਾਣੀ ਤੋਂ ਵਿਛੜ ਕੇ ਆਪਦੀ ਜ਼ਿੰਦਗੀ ਨੂੰ ਬਰਬਾਦ ਕਰ ਲਿਆ। ਕਮਲ ਹੇਤ ਬਿਨਸੋ ਹੈ ਭੌਰਾ, ਭੌਰੇ ਨੇ ਕੌਲ ਦੇ ਨਾਲ ਹਿੱਤ ਲਾਇਆ, ਪ੍ਰੇਮ ਲਾਇਆ। ਸੁਗੰਧੀ ਲਾਉਣ ਵਾਸਤੇ ਨਾਸਾਂ ਆਪਦੀਆਂ ਵਿੱਚ ਕਮਲ ਦੇ ਲਪੇਟ ਕੇ ਰੱਖੀਆਂ। ਸੂਰਜ ਚੜ੍ਹਦੇ ਤੋਂ ਪਹਿਲਾਂ ਸਾਧ ਸੰਗਤ ਜੀ ਮਾਲੀਆਂ ਨੇ ਫੁੱਲ ਤੋੜ ਲਏ ਤੇ ਭੌਰੇ ਵਿੱਚ ਹੀ ਉਹ ਫੁੱਲਾਂ ਦੇ ਵਿੱਚੋਂ ਸੁਗੰਧੀ ਕਰਨ ਵਾਸਤੇ ਤੇਲ 'ਚ ਸਿੱਟ ਦਿੱਤੇ, ਵਿੱਚੇ ਤੇਲ ਦੀਆਂ ਤੌਣੀਆਂ ਫੁੱਲਾਂ ਦੇ ਵਿੱਚੋਂ ਹੀ ਰਲਿਆ ਹੋਇਆ ਭੌਰਿਆਂ ਨੂੰ ਸਹਾਰਨੀਆਂ ਪਈਆਂ। ਇਉਂ ਕਮਲ 'ਚ ਹਿੱਤ ਕਰਨ ਵਾਲਾ ਭੌਰਾ ਨਾਸ ਹੋ ਗਿਆ। ਨਾਸਾਂ ਦੀ ਖੁਸ਼ਬੂ ਦੀ ਮਹਿਕ ਦਾ ਮਾਰਿਆ ਹੋਇਆ ਮੱਛੀ ਜ਼ਬਾਨ ਦੇ ਸਵਾਦ ਨਾਲ ਮਾਰੀ ਗਈ।
ਉਨ ਮਾਰਗ ਨਿਕਸ ਨਾ ਪਾਇਓ,
ਉਸ ਨੂੰ ਫੁੱਲਾਂ ਮਿੱਟੀਆਂ ਨੂੰ ਮਾਲੀਆਂ ਨੂੰ ਸੂਰਜ ਚੜ੍ਹਨ ਤੋਂ ਪਹਿਲਾਂ ਹੀ ਤੋੜ ਲਿਆ, ਰਸਤਾ ਨਿਕਲਣ ਨੂੰ ਪਾਇਆ ਇਹਨਾਂ, ਵਿੱਚੇ ਹੀ ਕਾੜੇ ਗਏ ਤੇਲ 'ਚ।
ਅਬ ਮਨ ਏਕ ਸਿਉ ਮੋਹ ਕੀਨਾ।
ਇਸੇ ਪ੍ਰਕਾਰ ਭਾਈ ਜਿਨ੍ਹਾਂ ਨੇ ਇਹਨਾਂ ਵਿਸ਼ਿਆਂ 'ਚ ਚਿੱਤ ਲਾਇਆ ਉਹ ਦੁਖੀ ਹੋਣਗੇ। ਹਾਂਜੀ,
ਅਬ ਮਨ ਏਕ ਸਿਉ ਮੋਹ ਕੀਨਾ,
ਅਸੀਂ ਤਾਂ ਆਪਣੇ ਮਨ ਵਿੱਚ ਇੱਕ ਵਾਹਿਗੁਰੂ ਦੇ ਨਾਲ ਹੀ ਮੋਹ ਪ੍ਰੇਮ ਕੀਤਾ ਹੈ।
ਮਰੈ ਨਾ ਜਾਵੈ ਸਦ ਹੀ ਸੰਗੇ।
ਪਰਮੇਸ਼ਰ ਇਹੋ ਜਿਹਾ ਨਾ ਤਾਂ ਮੌਤ ਦੇ ਵੱਸ ਪੈਂਦਾ ਹੈ ਅਤੇ ਨਾ ਕਿਤੇ ਜਾਂਦਾ ਵਿਛੜ ਕੇ, ਹਰ ਵਕਤ ਅੰਗ ਸੰਗ ਰਹਿੰਦਾ ਹੈ।
ਸਤਿਗੁਰ ਸਬਦੀ ਚੀਨਾ।
ਇਹ ਸਤਿਗੁਰੂ ਸੱਚੇ ਪਾਤਸ਼ਾਹ ਦੇ ਸ਼ਬਦੀ ਉਪਦੇਸ਼ ਦੁਆਰਾ, ਗੁਰ ਸ਼ਬਦੀਆਂ ਦੀ ਸੰਗਤ ਦੁਆਰਾ ਚੀਨਿਆ ਜਾਣਿਆ ਹੈ।
ਰਹਾਉ। ਕਾਮ ਹੇਤ ਕੁੰਚਰ ਲੈ ਫਾਂਕਿਓ,
ਹੋਰ ਸੁਣੋ, ਕਹਿੰਦੇ ਸਪਰਸ਼ ਦੇ ਕਰਕੇ, ਕਾਮ ਦੀ ਵਾਸਨਾ ਕਰਕੇ ਕੁੰਚਰ ਹਾਥੀ ਦੇ ਤਾਈਂ ਉਹ ਕਰਦੇ ਆ, ਟੋਆ ਪੱਟ ਲੈਂਦੇ, ਹਾਥੀ ਨੂੰ ਪਕੜਨ ਵਾਲੇ ਉੱਤੇ ਕਲਬੂਤ ਦੀ ਹਸਨੀ ਬਣਾ ਦਿੰਦੇ ਆ।
ਉਹ ਮਸਤ ਹੋਇਆ ਹਾਥੀ ਆਉਂਦਾ, ਟੋਏ 'ਚ ਡਿੱਗ ਪੈਂਦਾ, ਫਿਰ ਕੁੰਡੇ ਮਾਰ ਮਾਰ ਕੇ ਉਸ ਨੂੰ ਅਧੀਨ ਕਰਕੇ ਇਸ ਪ੍ਰਕਾਰ ਕਬਜ਼ੇ ਕਰ ਲੈਂਦੇ ਹਾਥੀ ਨੂੰ। ਹਾਂਜੀ,
ਕਾਮ ਹੇਤ ਕੁੰਚਰ ਲੈ ਫਾਂਕਿਓ,
ਇਹ ਕਾਮ ਦੇ ਵਿੱਚ ਹਿੱਤ ਪ੍ਰੇਮ ਕਰਕੇ ਕੁੰਚਰ ਹਾਥੀ ਜਿਹੜਾ ਸੀ ਆਪਣੇ ਆਪ ਨੂੰ ਫੰਕ ਫਸਾ ਲਿਆ, ਟੋਏ 'ਚ ਡਿੱਗ ਪਿਆ। ਮੋਹ ਰੂਪੀ ਟੋਏ 'ਚ ਡਿੱਗ ਕੇ ਕਾਲਬੂਤ ਕੀ ਹੱਥ ਨਹੀਂ ਮਨ ਬੌਰਾ ਰੇ, ਚਲਤ ਰਜੋ ਜਗਦੀਸ਼, ਕਾਮ ਸਵਾਏ ਗੱਜ ਬਸ ਪਰੇ ਮਨ ਬੌਰਾ ਰੇ, ਅੰਕ ਸਹਿਓ ਸੀਸ।
ਉਹ ਪਰਵਸ ਭਇਓ ਵਿਚਾਰਾ।
ਉਹ ਪਰਾਏ ਵਸ ਕੈਦੀ ਹੋ ਗਿਆ ਵਿਚਾਰਾ ਇਸ ਪ੍ਰਕਾਰ।
ਨਾਦ ਹੇਤ ਸਿਰ ਡਾਰਿਓ ਕੁਰੰਕਾ,
ਤੇ ਘੰਡਾ ਹਿਰਦੇ ਦੇ ਸ਼ਬਦ ਸੁਣਨ ਦੇ ਹੇਤ ਵਾਸਤੇ ਮੋਹ ਵਿੱਚ ਕੁਰੰਕ ਹਰਨ ਨੇ ਆਪਦੇ ਸਿਰ ਨੂੰ ਸ਼ਿਕਾਰੀਆਂ ਤੋਂ ਕਟਾ ਕੇ ਸਿੱਟ ਲਿਆ, ਥੱਲੇ ਡਿੱਗ ਪਿਆ।
ਉਸ ਹੀ ਹੇਤ ਬਿਦਾਰਾ।
ਉਸੇ ਦੇ ਮੋਹ 'ਚ ਪਿਆ ਹੋਇਆ ਘੰਡਾ ਹਿਰਦੇ ਦੇ ਸ਼ਬਦ ਸੁਣਨ ਵਿੱਚ ਹੀ ਉਹ ਬਦਾਰਾ ਮਾਰਿਆ ਗਿਆ, ਕੱਟਿਆ ਗਿਆ।
ਦੇਖ ਕੁਟੰਬ ਲੋਭ ਮੋਹਿਓ ਪ੍ਰਾਨੀ,
ਇਸੇ ਪ੍ਰਕਾਰ ਕੁਟੰਬ ਇਸਤਰੀ ਤੋਂ ਵਧਿਆ ਹੋਇਆ ਵੇਖ ਕੇ ਪਰਿਵਾਰ ਇਹ ਲੋਭ ਦੇ ਵਿੱਚ, ਭੋਗਾਂ ਵਿੱਚ ਤੇ ਮੋਹ ਵਿੱਚ ਇਹ ਪ੍ਰਾਣੀ ਮੋਹਿਆ ਗਿਆ ਹੈ।
ਮਾਇਆ ਕਉ ਲਪਟਨ।
ਉਹਨਾਂ ਵਾਸਤੇ ਮਾਇਆ ਇਕੱਠੀ ਕਰਦਾ ਰਹਿੰਦਾ ਹੈ। ਕਾਮਣ ਲੋੜੇ ਸੋਇਨਾ ਰੂਪਾ ਮਿੱਤਰ ਲੋੜੇਨ ਸੋ ਖਾਧਾ ਤਾ, ਨਾਨਕ ਪਾਪ ਕਰੇ ਤਿਨ ਕਾਰਨ ਜਾਸੀ ਜਮਪੁਰ ਬਾਧਾ ਤਾ। ਇਸ ਪ੍ਰਕਾਰ
ਮਾਇਆ ਕਉ ਲਪਟਨ,
ਮਾਇਆ ਵਿੱਚ ਹੀ ਲਪਟਾਨਾ ਫਸ ਗਿਆ ਹੈ।
ਅਤ ਰਚਿਓ ਕਰ ਲੀਨੋ ਆਪਣਾ।
ਬਾਹਲਾ ਹੀ ਅਤਿਅੰਤ ਇੰਨਾ ਰਚਿਆ, ਆਪ ਦਾ ਹੀ ਕਰ ਲਿਆ ਵੀ ਇਹ ਮੇਰਾ ਹੀ ਹੈ ਸਭ ਕੁਛ, ਐਡਾ ਹੰਕਾਰ ਕੀਤਾ।
ਉਨ ਛੋੜ ਸਰਾ ਪਰ ਜਨ,
ਉਹਨਾਂ ਨੂੰ ਛੱਡ ਕੇ ਜਦੋਂ ਕੰਗਾਲ ਵੇਖਿਆ, ਜਬ ਹੀ ਨਿਰਧਨ ਦੇਖੋ ਨਰਕੋ ਸੰਗ ਛਾੜ ਸਭ ਭਾਗੇ। ਜਦੋਂ ਬਿਪਤਾ ਪੈ ਗਈ ਉਦੋਂ ਵੀ ਛੱਡ ਗਏ, ਤੇ ਉਹਨਾਂ ਨੂੰ ਛੱਡ ਕੇ ਬੰਦਿਆ ਜਦੋਂ ਕਾਲ ਆ ਗਿਆ, ਜ਼ਰੂਰ ਵਰ ਜ਼ਰੂਰ ਤਾਂ ਚਲੇ ਹੀ ਜਾਣਾ ਹੈ, ਤੇਰੇ ਪਾਸ ਨਹੀਂ ਸੰਬੰਧੀਆਂ ਰਹਿਣਾ, ਨਾ ਤੂੰ ਸੰਬੰਧੀਆਂ ਨਾਲ ਰਹਿਣਾ ਹੈ।
ਬਿਨ ਗੋਬਿੰਦ ਅਵਰ ਸੰਗ ਨੇਹਾ।
ਇਸ ਕਰਕੇ ਭਾਈ ਨਿਸ਼ਚੈ ਕਰੋ, ਹਜ਼ੂਰ ਫਰਮਾਉਂਦੇ ਹੈ, ਅਸੀਂ ਤਾਂ ਇੱਕ ਵਾਹਿਗੁਰੂ ਨਾਲ ਪ੍ਰੇਮ ਕੀਤਾ ਹੈ, ਬਿਨਾਂ ਗੋਬਿੰਦ ਪਰਮੇਸ਼ਰ ਤੋਂ ਅਬ ਹੋਰ ਕਿਸੇ ਨਾਲ ਜਿਹੜਾ ਨਹੀਂ ਪ੍ਰੇਮ ਕਰਨਾ ਹੈ,
ਉਹ ਜਾਣੋ ਸਦਾ ਦੁਹੇਲਾ।
ਉਹ ਸਦਾ ਦੁੱਖਦਾਇਕ ਹੀ ਹੈ। ਜਿਵੇਂ ਭੌਰੇ ਦਾ ਮੋਹ ਜਿਹੜਾ ਸੀ, ਮੱਛੀ ਦਾ ਮੋਹ ਸੀ, ਜਿਸ ਪ੍ਰਕਾਰ ਹਰਨ ਦਾ ਮੋਹ ਸੀ, ਜਿਵੇਂ ਹਾਥੀ ਦਾ ਮੋਹ ਸੀ, ਇਸ ਪ੍ਰਕਾਰ ਉਹ ਸਦਾ ਦੁੱਖਦਾਇਕ ਹੀ ਹੈ, ਜਾਣ ਲਓ।
ਕਹੋ ਨਾਨਕ ਗੁਰ ਇਹ ਬੁਝਾਇਓ।
ਸਤਿਗੁਰੂ ਨਾਨਕ ਦੇਵ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਫਰਮਾਉਂਦੇ ਹੈ, ਇਹ ਸਤਿਗੁਰੂ ਰਾਮਦਾਸ ਜੀ ਨੇ ਸਾਨੂੰ ਤਾਂ ਭਾਈ ਬੁਝਾ ਦਿੱਤਾ, ਸਮਝਾ ਦਿੱਤਾ ਹੈ।
ਪ੍ਰੀਤ ਪ੍ਰਭੂ ਸਦ ਕੇਲਾ।
ਵਾਹਿਗੁਰੂ ਦੀ ਪ੍ਰੀਤੀ ਸਦਾ ਕਰਨੀ ਚਾਹੀਦੀ ਹੈ। ਵਾਹਿਗੁਰੂ ਦੀ ਪ੍ਰੀਤ ਕਰਨ ਵਾਲੇ ਨੂੰ ਸਦਾ ਕੇਲਾ ਆਨੰਦ ਬਣਿਆ ਰਹਿੰਦਾ ਹੈ। ਜਿਹੜਾ ਹੋਰ ਕਿਸੇ ਦਾ ਮੋਹ ਕਰਦਾ ਹੈ ਉਹਨੂੰ ਦੁੱਖ ਹੀ ਹੈ ਭੋਗਣੇ ਪੈਂਦੇ, ਜਿਵੇਂ ਪੰਜਾਂ ਜਾਨਵਰਾਂ ਨੂੰ ਇਹ ਦੁੱਖ ਭੋਗਣੇ ਪਏ।
ਵਾਹਿਗੁਰੂ ਦੀ ਪ੍ਰੀਤੀ ਕਰਕੇ ਸਦਾ ਕੇਲ ਆਨੰਦ ਬਣਿਆ ਰਹਿੰਦਾ ਹੈ। ਸਦਾ ਉਹ ਕਰੀੜਾ ਕਰਨ ਵਾਲਾ ਚੇਤਨ ਸਾਰਿਆਂ ਵਿੱਚ ਹੈ।